ਹਾਂਜੀ, ਐਡਵੋਕੇਟ ਗੁਰਪਿਆਰ ਸਿੰਘ, ਪੰਜਾਬ and Haryana high court. ਤੇ ਦੋ ਹੀ ਟੌਪਿਕ ਦੇ ਉੱਪਰ ਗੱਲ ਕਰਾਂਗੇ, ਬਾਹਲੀ ਲੰਬੀ ਵੀਡੀਓ ਨਹੀਂ ਕਰਾਂਗੇ ਆਪਾਂ। ਇਹਦੇ ਵਿੱਚ ਜਿਹੜੀ ਤਲਾਸ਼ੀ ਹੁੰਦੀ ਸੀ ਦੌਰਾਨ, ਜਿਹੜੀ ਪਹਿਲਾਂ ਕਾਰਵਾਈ ਹੁੰਦੀ ਹੁੰਦੀ ਸੀ ਜਦੋਂ ਇੰਡੀਅਨ ਪੈਨਲ ਕੋਡ ਹੁੰਦਾ ਸੀ, ਸੀਆਰਪੀਸੀ ਹੁੰਦੀ, ਹੁਣ ਨਵੇਂ ਕਾਨੂੰਨ ਆ ਗਏ, ਉਹਦੇ ਆਧਾਰ ਤੇ ਆਪਾਂ ਗੱਲ ਕਰਾਂਗੇ। ਤੇ ਬੜੀ ਹੀ ਸੈਂਟਰ ਗਵਰਨਮੈਂਟ ਵੱਲੋਂ, ਚਲੋ ਬਾਕੀ ਕੰਮ ਤਾਂ ਆਪਾਂ ਜੋ ਵੀ ਹੈਗੇ ਨੇ ਹੈਗੇ ਨੇ, ਬਟ ਜਿਹੜੀ ਇਹ ਚੀਜ਼ ਕੀਤੀ ਹੈ ਤਲਾਸ਼ੀ ਦੇ ਦੌਰਾਨ, ਪੰਜਾਬ ਪੁਲਿਸ ਤੇ ਵੀ ਲਾਗੂ ਹੁੰਦੀ ਹੈ, ਸਾਰਿਆਂ ਉੱਤੇ ਲਾਗੂ ਹੁੰਦੀ ਹੈ, ਬੜੀ ਕੰਮ ਦੀ ਚੀਜ਼ ਹੈ। ਤਾਂ ਹੀ ਇਹ ਵੀਡੀਓ ਕਰਨ ਦੀ ਹੌਲੀ ਹੌਲੀ ਆਪਾਂ ਜੋ ਵੀ ਨਵੇਂ ਬਦਲਾਅ ਆਏ ਨੇ ਨਵੇਂ ਕਾਨੂੰਨ ਦੇ ਵਿੱਚ, ਉਹ ਵੀ ਲੈ ਕੇ ਆਪ ਸਾਹਮਣੇ ਆਵਾਂਗੇ। ਇਹਦੇ ਵਿੱਚ ਇੱਕ ਗੱਲ ਕੀਤੀ ਗਈ ਹੈ ਵੀ ਜਦੋਂ ਪਹਿਲਾਂ ਤਲਾਸ਼ੀ ਕੀ ਹੁੰਦੀ ਸੀ, ਤਲਾਸ਼ੀ ਲੈ ਲੈਂਦੇ ਸੀ, ਠੀਕ ਹੈ, ਉਹਦੇ ਵਿੱਚੋਂ ਜਿਵੇਂ ਗਹਿਣੇ ਵਗੈਰਾ ਕਿਸੇ ਦੇ ਪਾਏ ਹੁੰਦੇ ਸੀ ਜਾਂ ਕੋਈ ਹੋਰ ਚੀਜ਼ਾਂ ਗਾਇਬ ਹੋ ਜਾਂਦੀ ਸੀ, ਪਤਾ ਹੀ ਨਹੀਂ ਲੱਗਦੀ ਕਿੱਥੇ ਗਈਆਂ, ਜਾਂ ਉਹਨਾਂ ਦੀਆਂ ਜੇਬਾਂ ਦੇ ਵਿੱਚ ਕੁਝ ਪਾ ਦਿੱਤਾ ਜਾਂਦਾ ਸੀ, ਮਤਲਬ ਬਹੁਤ ਚੀਜ਼ਾਂ ਹੁੰਦੀ ਸੀ, ਉਹਦਾ ਕੋਈ ਐਵੀਡੈਂਸ ਹੀ ਨਹੀਂ ਹੁੰਦਾ। ਜੋ ਪੁਲਿਸ ਨੇ ਕਹਿਤਾ ਬਸ ਉਹ ਠੀਕ ਹੈ ਵੀ ਤਲਾਸ਼ੀ ਲਈ ਗਈ ਤਾਂ ਭਾਈ ਇੱਥੇ ਆਹ ਚੀਜ਼ ਪਾਈ ਗਈ ਹੈ। ਬਟ ਜਿਹੜਾ ਹੁਣ ਨਵੇਂ ਜਿਹੜੇ ਕਾਨੂੰਨ ਆਏ ਨੇ ਬੀਐਨਐਸ ਦੇ ਮੁਤਾਬਕ, ਸੈਕਸ਼ਨ ਇੱਕ ਸੌ ਪੰਜ ਪ੍ਰੋਵੀਜ਼ੋ ਸੈਕਸ਼ਨ ਇੱਕ ਸੌ ਬਿਆਸੀ ਦੋ ਬੀਐਨਐਸ ਦੇ ਮੁਤਾਬਕ ਪੁਲਿਸ ਅਫਸਰ ਤਸੱਲੀ ਤਲਾਸ਼ੀ ਦੌਰਾਨ ਕੀਤੀ ਜਾਣ ਵਾਲੀ ਸਾਰੀ ਪ੍ਰਕਿਰਿਆ ਨੂੰ ਕਿਸੇ ਵੀ ਆਡੀਓ, ਵੀਡੀਓ, ਇਲੈਕਟ੍ਰੋਨਿਕ ਮਾਧਿਅਮ ਦੁਆਰਾ ਰਿਕਾਰਡ ਕੀਤਾ ਜਾਵੇ। ਜਿੱਥੇ ਤੱਕ ਹੋ ਸਕੇ ਤਰਜੀਹ ਤੌਰ ਤੇ ਇਹ ਰਿਕਾਰਡਿੰਗ ਮੋਬਾਈਲ ਫੋਨ ਦੁਆਰਾ ਕੀਤੀ ਜਾਵੇ। ਤੇ ਇਹਦੇ ਵਿੱਚ ਇੱਕ ਸਿੱਧਾ ਇੱਕ ਪ੍ਰੋਵੀਜ਼ਨ ਕਰਤਾ ਵੀ ਜਦੋਂ ਵੀ ਪੁਲਿਸ ਕੋਈ ਵੀ ਸਰਚ ਕਰ ਰਹੀ ਹੈ, ਤਲਾਸ਼ੀ ਕਰ ਰਹੀ ਹੈ ਜਾਂ ਜ਼ਬਤੀ ਕਰ ਰਹੀ ਹੈ, ਸਜ਼ਾਈ ਕਰ ਰਹੀ ਹੈ, ਤਾਂ ਉਹਦੀ ਜਿਹੜੀ ਰਿਕਾਰਡਿੰਗ ਹੈ ਉਹ ਆਡੀਓ ਜਾਂ ਵੀਡੀਓ, ਵੈਸੇ ਤਾਂ ਦੇਖੋ ਵੀਡੀਓ ਬਣੂਗੀ ਉੱਥੇ, ਤਾਂ ਉਹ ਰਿਕਾਰਡਿੰਗ ਕੀਤੀ ਜਾਊਗੀ। ਉਹ ਪ੍ਰੋਵੀਜ਼ਨ ਇੱਕ ਸੌ ਪੰਜ ਸੈਕਸ਼ਨ ਜਿਹੜਾ ਹੈਗਾ ਬੀਐਨਐਸ ਦਾ ਉਹ ਬੋਲਦਾ ਇੱਕ ਸੌ ਪਚਾਸੀ ਦੇ ਰੈਲੇਵੈਂਟ ਸੈਕਸ਼ਨ ਦੋ ਦੇ ਨਾਲ ਉਹਨੂੰ ਵੀਡੀਓ ਰਿਕਾਰਡਿੰਗ ਕਰਨੀ ਪਊਗੀ। ਤਾਂ ਇਹਦੇ ਵਿੱਚ ਇਹ ਵੀ ਹੋ ਸਕਿਆ ਵੀ ਚਲੋ ਕੈਮਰੇ ਦੇ ਦੁਆਰਾ ਤਾਂ ਉਹ ਰਿਕਾਰਡਿੰਗ ਕੀਤੀ ਜਾ ਸਕੇ, ਪਰ ਜੇ ਹੋ ਸਕਿਆ ਤਾਂ ਉਹਨੂੰ ਤੁਸੀਂ ਮੋਬਾਈਲ ਦੇ ਦੁਆਰਾ ਪੁਲਿਸ ਵਾਲੇ ਨੂੰ ਜਿਹੜੀ ਹੈਗੀ ਰਿਕਾਰਡਿੰਗ ਉਹ ਕਰਨੀ ਪਊਗੀ। ਇਹਦੇ ਨਾਲ ਬੜੀ ਹੀ ਟਰਾਂਸਪੇਰੈਂਸੀ ਆਊਗੀ ਵੀ ਜਦੋਂ ਕੋਈ ਵੀ ਪੁਲਿਸ ਕਿਸੇ ਦੀ ਤਲਾਸ਼ੀ ਲੈ ਰਹੀ ਹੈ ਤਾਂ ਉੱਥੇ ਜਿਹੜੀ ਹੋਰ ਘਟਨਾਵਾਂ ਪਹਿਲਾਂ ਵਾਪਰਦੀਆਂ ਸੀ ਜਾਂ ਕੋਈ ਹੋਰ ਕਾਂਡ ਹੋ ਜਾਂਦੇ ਹੁੰਦੇ ਸੀ ਜਾਂ ਉੱਥੇ ਐਵੇਂ ਗੱਲਾਂ ਕਰਤੀਆਂ ਹਵਾ ਦੇ ਵਿੱਚ ਵੀ ਇੱਥੇ ਇਹ ਚੀਜ਼ ਸੀ, ਇੱਥੇ ਇਹ ਚੀਜ਼ ਸੀ, ਤਾਂ ਉਹ ਚੀਜ਼ਾਂ ਇਸ ਦੇ ਨਾਲ ਜੋ ਵੀਡੀਓ ਰਿਕਾਰਡਿੰਗ ਹੋਣਗੀਆਂ ਉਹਦੇ ਨਾਲ ਘਟੂਗੀ ਹੀ ਘਟੂਗੀ। ਦੂਜੀ ਗੱਲ, ਦੋ ਨਿਰਪੱਖ ਗਵਾਹਾਂ ਦੀ ਹਾਜ਼ਰੀ ਵਿੱਚ ਤਲਾਸ਼ੀ ਲਈ ਜਾਵੇ। ਸੈਕਸ਼ਨ ਇੱਕ ਸੌ ਤਿੰਨ ਚਾਰ ਬੀਐਨਐਸ, ਇਸ ਧਾਰਾ ਤਹਿਤ ਤਲਾਸ਼ੀ ਲੈਣ ਤੋਂ ਪਹਿਲਾਂ ਤਲਾਸ਼ੀ ਲੈਣ ਤੋਂ ਪਹਿਲਾਂ ਪੁਲਿਸ ਅਫਸਰ ਉਸ ਇਲਾਕੇ ਦੇ ਜਾਂ ਕਿਸੇ ਹੋਰ ਇਲਾਕੇ ਦੇ ਦੋ ਜਾਂ ਦੋ ਤੋਂ ਵੱਧ ਨਿਰਪੱਖ ਗਵਾਹਾਂ ਨੂੰ ਤਲਾਸ਼ੀ ਦੌਰਾਨ ਸ਼ਾਮਲ ਹੋਣ ਲਈ ਬੁਲਾਇਆ ਜਾਵੇਗਾ। ਤੇ ਇਹ ਵੀ ਇਹਦੇ ਵਿੱਚ ਮੈਂਡੇਟਰੀ ਕਰਤਾ ਵੀ ਪਹਿਲਾਂ ਕੀ ਹੁੰਦੇ ਸੀ, ਗਵਾਹ ਇਹ ਕਹਿ ਦਿੰਦੇ ਸੀ ਵੀ ਗਵਾਹ ਨੂੰ ਬੁਲਾਇਆ, ਗਵਾਹ ਬੁਲਾਇਆ ਨਹੀਂ ਗਿਆ, ਇਹ ਫਲਾਣਾ ਢਿਮਕਾਣਾ ਸਭ ਇਹਨਾਂ ਦੇ ਬਹਾਨੇ ਸੀ। ਬਟ ਇਹਦੇ ਵਿੱਚ ਵੀ ਇਹਨਾਂ ਪੁਲਿਸ ਨੂੰ ਨੱਥ ਕਸੀ ਗਈ ਹੈ ਵੀ ਜਦੋਂ ਤੁਸੀਂ ਕਿਸੇ ਦੀ ਤਲਾਸ਼ੀ ਲੈ ਰਹੇ ਹੋ, ਜਿਹੜੇ ਦੋ ਗਵਾਹ ਨੇ ਜਾਂ ਦੋ ਤੋਂ ਵੱਧ, ਤਾਂ ਜਿਹੜੀ ਤੁਸੀਂ ਤਲਾਸ਼ੀ ਲੈ ਰਹੇ ਹੋ ਉਹਦੇ ਦੌਰਾਨ ਤੁਹਾਨੂੰ ਉਹ ਸ਼ਾਮਲ ਕਰਨੇ ਜ਼ਰੂਰੀ ਨੇ। ਸੈਕਸ਼ਨ ਇੱਕ ਸੌ ਤਿੰਨ ਕਲੌਜ਼ ਚਾਰ ਬੀਐਨਐਸ ਦਾ ਇਹ ਬੋਲ ਰਿਹਾ।
ਤੇ ਇਹ ਮੈਂ ਜਿਹੜੀ ਮਤਲਬ ਦੋ ਚੀਜ਼ਾਂ ਇਹਦੇ ਵਿੱਚ ਗੱਲ ਕੀਤੀਆਂ ਵੀ ਤੁਸੀਂ ਜਿਹੜੀ ਵੀਡੀਓ ਰਿਕਾਰਡਿੰਗ ਕਰਨੀ ਹੈ ਤਲਾਸ਼ੀ ਦੇ ਦੌਰਾਨ ਜੋ ਦੋ ਗਵਾਹਾਂ ਨੂੰ ਹੁੰਦਾ, ਇਹ ਬਹੁਤ ਹੀ ਜਿਹੜੀ ਹੈਗੀ ਹੈ, ਮਤਲਬ ਆਪਾਂ ਸਲੂਟ ਇਸ ਚੀਜ਼ ਨੂੰ ਕਰਾਂਗੇ। ਕਾਫੀ ਜ਼ਿਆਦਾ ਜਿਹੜੀ ਇਹ ਡੈਮੋਕ੍ਰੇਸੀ ਜਾਂ ਜਿਹੜੀ ਲੋਕਤੰਤਰ ਹੈ, ਜਿੱਥੇ ਬੰਦਿਆਂ ਦੇ ਰਾਈਟ ਵਾਇਲੇਟ ਹੋ ਰਹੇ ਸੀ ਜਾਂ ਉੱਥੇ ਪੁਲਿਸ ਵੱਲੋਂ ਕੋਈ ਵੀ ਗੱਲ ਕੀਤੀ ਜਾਂਦੀ ਸੀ, ਕੋਈ ਰਿਕਾਰਡ ਹੀ ਨਹੀਂ ਹੈਗਾ ਸੀ, ਤਾਂ ਉਸ ਰਿਕਾਰਡ ਨੂੰ ਜਿਹੜੀ ਇਹ ਹੈਗੀ ਹੈ ਇਹਨੂੰ ਫੜਨ ਦੇ ਲਈ, ਨੱਥੀ ਕਰਨ ਦੇ ਲਈ ਬੜੀ ਹੀ। ਤੇ ਸਭ ਤੋਂ ਇੰਪੋਰਟੈਂਟ ਗੱਲ ਇਹਦੇ ਵਿੱਚ ਕੀ ਹੈ, ਲੋਕ ਕਹਿਣਗੇ ਵੀ ਚਲੋ ਇਹਨਾਂ ਨੇ ਵੀਡੀਓ ਵੀ ਬਣਾ ਲਈ ਤਾਂ ਉਹ ਵੀਡੀਓ ਇਹਨਾਂ ਨੇ ਬਾਅਦ ਚੋਂ ਡਿਲੀਟ ਕਰ ਦੇਣੀ ਆਪਦੇ ਹਿਸਾਬ ਨਾਲ, ਐਦਾਂ ਨਹੀਂ ਹੈਗਾ। ਜਦੋਂ ਕੋਈ ਵੀ ਰਿਕਾਰਡਿੰਗ ਆਡੀਓ ਵੀਡੀਓ ਬਣੂਗੀ ਤਾਂ ਸੈਕਸ਼ਨ ਇੱਕ ਸੌ ਪੰਜ ਜਿਹੜਾ ਹੈਗਾ ਬੀ ਐਨ ਐਸ ਐਸ ਦਾ, ਉਹ ਇਹ ਗੱਲ ਕਹਿੰਦਾ ਵੀ ਪੁਲਿਸ ਅਧਿਕਾਰੀ ਵੱਲੋਂ ਬਿਨਾਂ ਦੇਰੀ ਕੀਤੇ ਹੋਏ, ਕੋਈ ਡਿਲੇ ਨਹੀਂ ਹੋਊਗਾ, audio video recording D M, district magistrate, S D M ਜਾਂ ਜੇਐਮਸੀ ਜੁਡੀਸ਼ੀਅਲ ਮੈਜਿਸਟ੍ਰੇਟ ਨੂੰ ਭੇਜੀ ਜਾਵੇਗੀ, ਇਲਾਕਾ ਮੈਜਿਸਟ੍ਰੇਟ ਨੂੰ। ਤਾਂ ਇਹਦੇ ਵਿੱਚ ਇਹ ਵੀ ਪ੍ਰੋਵੀਜ਼ਨ ਕੀਤਾ ਇੱਕ ਸੌ ਪੰਜ ਬੀਐਨਐਸ ਦੇ। ਹੁਣ ਇੱਕ ਸੌ ਪੰਜ ਦੇ ਬੀਐਨਐਸ ਦੇ ਵਿੱਚ ਜੇ ਨਹੀਂ ਕਰਨਗੇ, ਨਹੀਂ ਭੇਜਣਗੇ, ਤਾਂ ਇਹ ਆਪਦੀ ਜਿਹੜੀ ਡਿਊਟੀ ਨੂੰ ਵਾਇਲੇਟ ਕਰਦੇ, ਰੂਲ ਵਾਇਲ ਨੂੰ ਵਾਇਲੇਟ ਕਰਦੇ ਨੇ ਤੇ ਇਹਨਾਂ ਦੇ ਉੱਪਰ ਬਣਦੀ ਕਾਰਵਾਈ ਮੁਲਾਜ਼ਮ ਦੇ ਉੱਪਰ ਹੋ ਜਾਂਦੀ ਹੈ। ਤੋ ਬਾਕੀ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਬੜੀਆਂ ਹੀ, ਬਾਕੀ ਜਿਹੜੀਆਂ ਵੀਡੀਓਜ਼ ਕਿੰਨੇ ਘੰਟਿਆਂ ਦੇ ਵਿੱਚ ਭੇਜਣੀ ਹੈ, ਕਿੰਨੇ ਚ ਨਹੀਂ, ਉਹਦੀ ਮੈਂ ਅਲੱਗ ਵੀਡੀਓ ਕਰੂੰਗਾ। ਪਰ ਆਮ ਤੌਰ ਤੇ ਜਿਹੜੀ ਮੈਂ ਮੇਨ ਜਿਹੜੀ ਵੀਡੀਓ ਕਰਨ ਦਾ ਵੀ ਇਹ ਕੋਈ ਵੀ ਤਲਾਸ਼ੀ ਲੈਣਗੇ ਤਾਂ ਉਹਦੀ ਇਹ ਰਿਕਾਰਡਿੰਗ ਕਰਨਗੇ ਵੀਡੀਓ, ਤੇ ਉਸ ਰਿਕਾਰਡਿੰਗ ਨੂੰ ਇਹ ਬਿਨਾਂ ਦੇਰੀ ਤੋਂ ਡਿਸਟ੍ਰਿਕਟ ਮੈਜਿਸਟ੍ਰੇਟ, ਐਸਡੀਐਮ ਜਾਂ ਜੁਡੀਸ਼ੀਅਲ ਮੈਜਿਸਟ੍ਰੇਟ ਫਸਟ ਕਲਾਸ ਨੂੰ ਇਹ ਪ੍ਰੋਵਾਈਡ ਕਰਨਗੇ ਵੀ ਭਾਈ ਹਾਂ, ਇਹ ਅਸੀਂ ਤਲਾਸ਼ੀ ਲਈ ਹੈ, ਤਾਂ ਕਿ ਜੋ ਇਹਨਾਂ ਨੇ ਜਾਂਚ ਕੀਤੀ ਹੈ, ਜੋ ਵੀ ਇਹਨਾਂ ਨੇ ਜ਼ਬਤ ਕੀਤਾ, ਉਹਦਾ full record with evidence court ਦੇ ਵਿੱਚ ਜਾਵੇ। ਇਹਨਾਂ ਦੇ ਜਿਹੜੇ ਮਨਮਾਨੀ ਸੀ ਜਾਂ ਇਹ ਆਪਦੇ ਹਿਸਾਬ ਨਾਲ ਗੱਲ ਕਹਿੰਦੇ ਨੇ, ਐਂ ਕਰਤਾ ਜੀ, ਫਲਾਣਾ ਹੋ ਗਿਆ, ਲਿਖਤਾ ਬਸ ਜੋ ਵੀ ਆ, ਉਹ ਸਭ ਚੀਜ਼ਾਂ ਇਸ ਨਵੇਂ ਕਾਨੂੰਨ ਦੇ ਮੁਤਾਬਕ ਖਤਮ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਰਾਈਟਸ ਤੁਹਾਨੂੰ ਤੁਹਾਡੇ ਪਤਾ ਹੋਣੇ ਚਾਹੀਦੇ ਨੇ। Thank you.